ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜੇ ਕੁੱਤੇ ਅਵਾਰੇ ਫਿਰਦੇ ਨੇ, ਉਹਨਾਂ ਨੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾ ਨੂੰ ਵੱਢਿਆ ਇਹਨਾਂ ਨੇ, ਤੇ ਇਹਨਾਂ ਦਾ ਸਰਕਾਰ ਨੂੰ ਕੋਈ ਉਪਾਅ ਕਰਨਾ ਚਾਹੀਦਾ ਜਾਂ ਇਹਨਾਂ ਨੂੰ ਫੜ ਕੇ ਕਿਤੇ ਬੰਦ ਕਰਨ, ਇਹਦਾ ਉਹ ਇਲਾਜ ਕਰਨ ਵੀ ਲੋਕਾਂ ਨੂੰ ਕਿੰਨੇ ਬੱਚਿਆਂ ਨੂੰ ਵੱਢਿਆ ਇਹਨਾਂ ਨੇ ਤੇ ਕਿੰਨਾ ਨੁਕਸਾਨ ਕੀਤਾ ਅਵਾਰੇ ਕੁੱਤਿਆਂ ਨੇ।
ਗਲੀ ਮੁਹੱਲਿਆਂ ਦੇ ਵਿੱਚ ਫਿਰਦੇ ਆ।
ਗਲੀ ਮੁਹੱਲਿਆਂ 'ਚ ਕੁੱਤੇ ਫਿਰਦੇ ਆ, ਕੋਈ ਇਹਨਾਂ ਦੀ ਪੁੱਛਗਿੱਛ ਨਹੀਂ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਦਾ ਜ਼ਰੂਰ ਕੋਈ ਇਲਾਜ ਕਰਿਆ ਜਾਵੇ। ਮੈਂ ਤਾਂ ਇਹੀ ਕਹਿਣਾ ਸਰਕਾਰ ਨੂੰ। ਮੈਂ ਤਾਂ ਜੀ ਖਰਗੋਸ਼ ਰੱਖਿਆ ਛੋਟਾ ਜਿਹਾ ਘਰ, ਉਹਨੇ ਮੈਨੂੰ ਵੱਢ ਲਿਆ ਸੀ ਤੇ ਮੈਂ ਉਹਦਾ ਟੀਕਾ ਲਵਾਉਣ ਵਾਸਤੇ ਆਇਆ।
ਇੱਥੇ ਫਿਰ ਫ੍ਰੀ ਟੀਕੇ ਜੀ?
ਹਾਂਜੀ, ਇੱਥੇ ਠੀਕ ਹੈ, ਫ੍ਰੀ ਨੇ ਜੀ, ਕੋਈ ਪੈਸਾ ਨਹੀਂ ਹੈਗਾ ਤੇ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਹੈ।
ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਝਾਂਪਰ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਅੱਛਾ।
ਦੇਖੋ ਜੀ, ਗੱਲ ਤੇ ਸਰਕਾਰ ਦਾ ਬੜਾ ਧੰਨਵਾਦ ਹੈ ਵੀ ਜਿਹੜੇ ਕਲੀਨਿਕ ਨਵੇਂ ਬਣੇ ਨੇ, ਉਹਨਾਂ ਵਿੱਚ ਸਹੂਲਤ ਭੇਜਤੀ ਟੀਕਿਆਂ ਦੀ ਵੀ ਤੁਸੀਂ ਭੁਗਤਾਨ ਵੀ ਆਪਾਂ ਲਵਾ ਸਕਦੇ ਹਾਂ, ਵੀ ਜ਼ਰੂਰ ਫਤਿਹਗੜ੍ਹ ਸਾਹਿਬ ਹੁਣ ਆਉਣ ਦੀ ਜ਼ਰੂਰਤ ਨਹੀਂ ਹੈਗੀ। ਵੀ ਧੰਨਵਾਦ ਸਰਕਾਰ ਦਾ ਵੀ ਜਿਨ੍ਹਾਂ ਨੇ ਸਾਨੂੰ ਇਹ ਦਿੱਤੀ ਹੈ ਸਹੂਲਤ। ਇਹ ਸਾਨੂੰ ਪੈਂਦਾ ਜੀ 25 20 20 ਕਿਲੋਮੀਟਰ ਜੀ।
ਇੱਕ ਬੱਸ ਆ ਜੀ।
ਹਾਂਜੀ, ਤੇ ਅਸੀਂ ਬੱਸ ਰਾਹੀਂ ਆਉਂਦੇ ਹਾਂ ਤੇ ਉਹ ਸਾਡੇ ਲਾਗੇ ਹੈ 2-3 ਕਿਲੋਮੀਟਰ ਤੇ 2 ਕਿਲੋਮੀਟਰ ਤੇ। ਉੱਥੇ ਸਾਨੂੰ ਬੜੀ ਸਹੂਲਤ ਹੈ, ਆਰਾਮਦਾਰੀ ਹੈ। ਸਰਕਾਰ ਦਾ ਬੜਾ ਧੰਨਵਾਦ ਹੈ ਤੇ ਤੁਹਾਡੇ ਬੜਾ ਧੰਨਵਾਦ ਹੈ ਜਿਹੜੀ ਸਾਡੀ ਤੁਸੀਂ ਗੱਲ ਸੁਣੀ ਹੈ।